ਕੁੜੀ ਨੂੰ ਭਾਲਿਆ ਜੀ ਗੱਡੀ 'ਚ। ਓਏ ਓਏ, ਲੈ ਕੇ ਚੱਲੇ ਉਹਨੂੰ। ਫੜ ਲੈ, ਫੜ ਲੈ।
ਅੱਛਾ।
ਮੈਂ ਥੱਪੜ ਮਾਰੂ ਮੈਂ ਥੱਲੇ ਥੱਲੇ ਤੂੰ ਭੈਣ ਤੂੰ ਮਾਰ ਮਾਰ। ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ। ਕੋਈ ਨਾਲ ਮੈਂ ਲਾ ਦਿੰਦਾ, ਆ ਜਾਓ ਬੇਟਾ, ਆ ਜਾਓ। ਓਏ ਉਧਰ ਦੇਖਿਓ, ਖੋਲ ਦੋ ਬਾਰੀ। ਨਹੀਂ ਨਹੀਂ,
ਚੱਲਦੇ ਆ ਵੀ ਥਾਣੇ ਜਾਂਦੇ ਆ।
ਥਾਣੇ ਚੱਲਦੇ। ਹਾਂ, ਜਿਹੜੀ ਆ ਜਾਓ ਭੈਣ ਜੀ, ਆ ਜਾਓ, ਆ ਜਾਓ ਬੇਟਾ।
ਕੋਈ ਨਹੀਂ, ਥਾਣੇ ਲੈ ਕੇ ਚੱਲਦੇ ਆ।
ਚਲਾਓ ਥਾਣੇ ਜਾਓ ਬਾਈ ਯਾਰ, ਲੈ ਕੇ ਬਿਠਾ ਇਹਨਾਂ ਨੂੰ ਯਾਰ। ਹਲੋ
ਆ ਕਰੀ ਯਾਰ ਪਾਸੇ ਸਕੂਟਰੀ ਦਾ ਅੱਗੇ।
ਬੇਟਾ, ਤੂੰ ਦਾਖਲ ਹੋ ਜਾ ਪੁੱਤ ਸਰਕਾਰੀ ਹਸਪਤਾਲ। ਥਾਣੇ ਆ ਜਾ, ਥਾਣੇ ਆ।
ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਹਾਂ।
ਕੁੜੀ ਦਾ ਵਿਆਹ ਹੋਇਆ ਜੀ।
ਹਾਂ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ।
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ। ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ? ਕਿਹਦੇ ਪੇਚਕਸ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ। ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸਨਲੀ ਬਈ ਕੋਰਟ ਮੈਰਿਜ ਹੋਈ ਵੀ ਆ। ਆ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਮਾਰ।
ਪਹਿਲਾਂ ਇਹਨੂੰ ਕੁੜੀ ਨੂੰ ਥੱਲੇ ਤਾਰੋ ਯਾਰ, ਮੇਰੀ ਘਰ ਵਾਲੀ ਹੈ ਇਹ। ਮੈਂ ਥੱਪੜ ਮਾਰੂ ਮੈਂ ਥੱਲੇ ਥੱਲੇ ਤੂੰ ਭੈਣ ਤੂੰ ਮਾਰ ਮਾਰ। ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ।
ਮੇਰੀ ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ।
ਅੱਛਾ।
ਤੇ ਮੈਨੂੰ ਮਾਰਨ ਆਏ ਸੀਗੇ।
ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ?
ਤਰੀਕ ਤਰੀਕ ਪਰਸੋਂ ਦਾ ਹੋ ਗਿਆ ਸੀ। ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ। ਲਾਵਾਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ
ਆ ਗਿਆ ਫਿਰ। ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਇੱਕ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਇੱਕ ਅੱਜ ਥਾਣਾ ਸਿਵਲ ਲਾਈਨ ਵਿੱਚ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸ ਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ। ਅੱਜ ਉਹ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ, ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਰਿਟ ਪਟੀਸ਼ਨ ਸੰਬੰਧੀ ਅੱਜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀ ਤੇ ਜਿੱਥੇ ਸਾਨੂੰ ਅ, ਜਿੱਥੇ ਅਚਾਨਕ ਜੋ ਲੜਕੀ ਪਰਿਵਾਰ ਆ ਉਸਦੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾ- ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ। ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਅਸੀਂ ਜੋ- ਜੋ ਵੀ ਇਸ ਮੁਕੱਦਮੇ ਦੇ ਦੋਸ਼ੀ ਹੈਗੇ ਆ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।